ਮਾਝ ਮਹਿਲਾ ਪੰਜਵਾਂ। ਪ੍ਰਭ ਕਿਰਪਾ ਤੇ ਹਰਿ ਹਰਿ ਧਿਆਵੋ, ਪ੍ਰਭੂ ਦਇਆ ਤੇ ਮੰਗਲ ਗਾਵੋ। ਊਠਤ ਬੈਠਤ ਸੋਵਤ ਜਾਗਤ, ਹਰਿ ਧਿਆਈਐ ਸਗਲ ਅਵਰਦਾ ਜੀਉ। ਨਾਮ ਔਖਦ ਮੋਕੋ ਸਾਧੂ ਦੀਆ, ਕਿਲਵਿਖ ਕਾਟੇ ਨਿਰਮਲ ਥੀਆ। ਆਨੰਦ ਭਇਆ ਨਿਕਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਉ। ਜਿਸ ਕਾ ਅੰਗ ਕਰੇ ਮੇਰਾ ਪਿਆਰਾ, ਸੋ ਮੁਕਤਾ ਸਾਗਰ ਸੰਸਾਰਾ। ਸਤ ਕਰੇ ਜਿਨ ਗੁਰੂ ਪਛਾਤਾ, ਸੋ ਕਾਹੇ ਕੋ ਡਰਦਾ ਜੀਉ। ਜਬ ਤੇ ਸਾਧੂ ਸੰਗਤ ਪਾਏ, ਗੁਰ ਭੇਟਤ ਹਉ ਗਈ ਬਲਾਏ। ਸਾਸ ਸਾਸ ਹਰ ਗਾਵੇ ਨਾਨਕ, ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਉ। ਜਬ ਤੇ ਸਾਧੂ ਸੰਗਤ ਪਾਏ, ਗੁਰ ਭੇਟਤ ਹਉ ਗਈ ਬਲਾਏ। ਸਾਸ ਸਾਸ ਹਰ ਗਾਵੈ ਨਾਨਕ, ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 101 ਦੇ ਉੱਪਰ ਅੰਕਿਤ ਹੈ। ਸਤਿਗੁਰੂ ਸਾਡੇ ਜੀਵਨ ਨੂੰ ਸੁਚੱਜਾ ਬਣਾਉਣ ਵਾਸਤੇ, ਸਾਡੇ ਜੀਵਨ ਦੇ ਵਿੱਚੋਂ ਵਿਕਾਰ ਕੱਢਣ ਵਾਸਤੇ, ਸਾਡੇ ਜੀਵਨ ਨੂੰ ਪਰਮੇਸ਼ਰ ਨਾਲ ਜੋੜਨ ਵਾਸਤੇ ਬਾਣੀ ਦੇ ਵਿੱਚ ਅਨੇਕਾਂ ਉਦਾਹਰਨਾਂ ਦੇ ਕੇ ਸਾਨੂੰ ਸਮਝਾਉਂਦੇ ਆ। ਜਿਸ ਵੇਲੇ ਅਸੀਂ ਸੁਭਾਵਿਕ ਹੀ ਗੱਲਾਂ ਕਰਦੇ ਹਾਂ, ਜਦੋਂ ਆਪਣੇ ਆਪ ਨੂੰ ਅਸੀਂ ਅੱਗੇ ਰੱਖਦੇ ਹਾਂ, ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਮੈਂ ਇੰਨੇ ਪਾਠ ਕਰਦਾ ਹਾਂ, ਮੈਂ ਇੰਨੀ ਸੇਵਾ ਕੀਤੀ ਹੈ। ਪਰ ਗੁਰੂ ਸਾਹਿਬ ਕਹਿੰਦੇ ਕਿਤੇ ਇਹ ਜਿਹੜੀ ਮੈਂ ਹੈ ਤੇਰੇ ਜੀਵਨ ਨੂੰ ਬਰਬਾਦ ਨਾ ਕਰ ਦੇਵੇ। ਤੂੰ ਅਰਦਾਸ ਕਰ ਕਿ ਸਤਿਗੁਰੂ ਮਹਾਰਾਜ ਜੋ ਹੋ ਰਿਹਾ ਤੇਰੀ ਕਿਰਪਾ ਨਾਲ ਹੋ ਰਿਹਾ। ਫਿਰ ਜਦੋਂ ਸ਼ਬਦ ਇਹ ਜੁੜੇਗਾ, ਕਿਉਂਕਿ ਅੰਦਰੋਂ ਨਿਕਲਦਾ ਹੈ ਕਿ ਸਤਿਗੁਰੂ ਦੀ ਕਿਰਪਾ ਨਾਲ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਸਤਿਗੁਰੂ ਦੀ ਕਿਰਪਾ ਨਾਲ ਮੈਂ ਸੰਗਤ ਕਰਦਾ ਹਾਂ, ਸਤਿਗੁਰੂ ਦੀ ਕਿਰਪਾ ਦੇ ਨਾਲ ਮੈਂ ਬਾਣੀ ਪੜ੍ਹਦਾ ਹਾਂ। ਜਦੋਂ ਮੈਂ ਕਹਿੰਦਾ ਹਾਂ, ਮੇਰੇ ਸਤਿਗੁਰੂ ਕਹਿੰਦੇ ਤੇਰੇ ਕੋਲ ਕੁਛ ਵੀ ਨਹੀਂ ਹੋਏਗਾ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਅੱਜ ਸਮਝਾ ਰਹੇ ਸਤਿਗੁਰੂ ਜੀ, ਕਹਿੰਦੇ ਪ੍ਰਭ ਕਿਰਪਾ ਤੇ ਹਰ ਹਰ ਧਿਆਵੋ। ਜਦੋਂ ਊੜੇ ਦਾ ਮੂੰਹ ਬੰਦ ਤੇ ਥੱਲੇ ਔਂਕੜ ਆਉਂਦਾ ਇੱਕ ਬਚਨ ਕਿ ਪ੍ਰਭੂ ਦੀ ਕਿਰਪਾ ਦੇ ਨਾਲ ਮੈਂ ਹਰੀ ਨੂੰ ਧਿਆਉਣਾ ਕਰਦਾ ਹਾਂ। ਜੇ ਆਪਾਂ ਇਹਦਾ ਉਚਾਰਨ ਕਰਾਂਗੇ ਧਿਆਵੋ, ਧਿਆਵੋ ਮਤਲਬ ਆਪਾਂ ਦੂਸਰੇ ਨੂੰ ਕਹਿ ਰਹੇ ਹਾਂ। ਜਿਸ ਤਰ੍ਹਾਂ ਸਾਧ ਸੰਗਤ ਜੀ ਸਿਮਰਹੁ ਸਿਮਰ ਸਿਮਰ ਸੁਖ ਪਾਵਹੁ, ਉਚਾਰਨ ਇਹ ਹੈ। ਜੇ ਆਪਾਂ ਪੜਾਂਗੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਆਪਾਂ ਸੰਬੋਧਨ ਕਰਨ ਲੱਗ ਗਏ। ਸਤਿਗੁਰੂ ਕਹਿੰਦੇ ਨਹੀਂ ਭਾਈ, ਪ੍ਰਭ ਕਿਰਪਾ ਤੇ ਹਰ ਹਰ ਧਿਆਵੋ। ਜਿਸ ਤਰ੍ਹਾਂ ਅਸੀਂ ਸ਼ਬਦ ਪੜ੍ਹਦੇ ਹਾਂ 16 ਸਾਹਿਬ ਦਾ ਪੰਜਵਾਂ ਸ਼ਬਦ, ਜੇ ਆਪਾਂ ਪੜ੍ਹ ਲਿਆ ਕਰੋ ਬੇਨੰਤੀ, ਕਰੋ ਮਤਲਬ ਸੰਬੋਧਨ ਹੋ ਗਿਆ, ਤੇ ਪਰ ਸ਼ਬਦ ਉਚਾਰਨ ਹੈ ਕਰੋ ਬੇਨੰਤੀ, ਮੈਂ ਕਹਿ ਰਿਹਾ, ਮੈਂ ਬੇਨਤੀ ਕਰ ਰਿਹਾ, ਔਰ ਮੈਂ ਸ਼ਬਦ ਮਾੜਾ ਨਹੀਂ ਹੈ, ਜਿਹਦੀ ਅੰਦਰ ਭਾਵਨਾ ਹੈ ਉਸ ਨੀਅਤ ਨੂੰ ਗੁਰੂ ਸਾਹਿਬ ਦੇਖਦੇ ਆ। ਮੈਂ ਸ਼ਬਦ ਤਾਂ ਮੇਰੇ ਸਤਿਗੁਰੂ ਜੀ ਨੇ ਵੀ ਵਰਤਿਆ। ਕਹਿੰਦੇ ਹਉ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮਾਉ ਜੀਉ। ਜਿਸ ਤਰ੍ਹਾਂ ਸੌਖੀ ਜਿਹੀ ਉਦਾਹਰਨ ਹੈ, ਚਾਕੂ ਤਾਂ, ਕੈਂਚੀ ਤਾਂ ਡਾਕਟਰ ਕੋਲ ਵੀ ਹੁੰਦੀ ਹੈ ਤੇ ਚਾਕੂ ਜਿਹੜਾ ਬਦਮਾਸ਼ ਕੋਲ ਵੀ ਹੁੰਦਾ ਹੈ। ਬਦਮਾਸ਼ ਦੀ ਜਿਹੜੀ ਨੀਅਤ ਹੁੰਦੀ ਹੈ ਉਹ ਬੰਦੇ ਨੂੰ ਮਾਰਨ ਦੀ ਹੁੰਦੀ ਆ, ਤੇ ਜਿਹੜੀ ਡਾਕਟਰ ਦੀ ਨੀਅਤ ਹੁੰਦੀ ਹੈ ਉਹ ਮਰੀਜ਼ ਨੂੰ ਬਚਾਉਣ ਦੀ ਹੁੰਦੀ। ਗੱਲ ਤਾਂ ਨੀਅਤ ਦੀ ਹੈ। ਸਤਿਗੁਰੂ ਕਹਿੰਦੇ ਭਾਈ ਮੈਂ ਸ਼ਬਦ ਮਾੜਾ ਨਹੀਂ ਹੈ। ਅੱਜ ਤੁਹਾਨੂੰ ਦੁਨੀਆ ਵਿੱਚ ਬਥੇਰੇ ਦੇਖਣ, ਦੇਸ਼ ਭਗਤ ਲਿਖਿਆ ਹੁੰਦਾ, ਅੱਤ ਦਰਜੇ ਦੇ ਬਦਮਾਸ਼ ਬੰਦੇ ਹੁੰਦੇ ਆ। ਸਭ ਕਹਿੰਦੇ ਪ੍ਰਭ ਕਿਰਪਾ ਤੇ ਹਰ ਹਰ ਧਿਆਵੂੰ, ਪ੍ਰਭੂ ਦਇਆ ਤੇ ਮੰਗਲ ਗਾਵੂੰ। ਦਇਆ ਸ਼ਬਦ, ਮਾਇਆ ਸ਼ਬਦ, ਕਿਰਪਾ ਸ਼ਬਦ। ਠੀਕ ਹੈ ਕਿ ਸਭ ਕੁਝ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ, ਪਰ ਸਾਡੀ ਕਿਰਪਾ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਸੀਮਤ ਹੈ। ਮੈਨੂੰ ਘਰ ਮਿਲ ਗਿਆ, ਵਾਹਿਗੁਰੂ ਦੀ ਬਹੁਤ ਕਿਰਪਾ। ਦੇਖੋ, ਦੂਸਰੇ ਕੋਲ ਘਰ ਨਹੀਂ ਹੈ, ਮੇਰੇ ਕੋਲ ਘਰ ਹੈ, ਵਾਹਿਗੁਰੂ ਦੀ ਬੜੀ ਕਿਰਪਾ ਹੈ। ਦੂਸਰੇ ਦੇ ਘਰ ਔਲਾਦ ਨਹੀਂ ਹੈ, ਉਹਦੇ ਘਰ ਪੁੱਤਰ ਨਹੀਂ, ਮੇਰੇ ਘਰ ਪੁੱਤਰ ਹੈ, ਵਾਹਿਗੁਰੂ ਦੀ ਕਿੰਨੀ ਕਿਰਪਾ ਹੈ। ਮਤਲਬ ਭਾਵਨਾ ਇਹ ਵੀ ਹੈ, ਹੀਣਤਾ ਵੀ ਹੈ, ਤੇ ਕਿਰਪਾ ਤਾਂ ਉਹਦੀ ਸਾਰਿਆਂ ਦੇ ਉੱਪਰ ਹੈ। ਜੇ ਆਪਾਂ ਇਹੀ ਸਮਝ ਲਈਏ ਕਿ ਧਨ ਦੌਲਤ ਹੋਣੀ ਕਿਰਪਾ ਹੈ, ਤੇ ਹਰੇਕ ਬੰਦਾ ਧਨ ਦੌਲਤ ਵਾਲਾ ਸੁਖੀ ਨਹੀਂ ਹੈ। ਜੇ ਪੁੱਤਰ ਹੋਣੇ ਹੀ ਕਿਰਪਾ ਹੈ ਤੇ ਹਰੇਕ ਪੁੱਤਰਾਂ ਵਾਲੇ ਸੁਖੀ ਨਹੀਂ ਹਨ। ਜੇ ਆਪਾਂ ਮੰਨ ਲਈਏ ਕਿ ਪੁੱਤਰ ਹੋਣਾ ਕਿਰਪਾ ਹੈ, ਤੇ ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤਰ ਸੀ, ਕਿ ਉਹਦੇ ਉੱਪਰ ਗੁਰੂ ਨਾਨਕ ਦੀ ਕਿਰਪਾ ਨਹੀਂ ਸੀ? ਕਿਰਪਾ ਜਿਹੜੀ ਹੈ ਕਿ ਉਹਦਾ ਨਾਮ ਧਿਆਉਣਾ, ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ 690 ਅੰਕ ਦੇ ਉੱਪਰ, ਕਹਿੰਦੇ ਹੇ ਸਤਿਗੁਰੂ ਮਹਾਰਾਜ ਤੇਰੀ ਰਹਿਮਤ ਹੁੰਦੀ ਹੈ, ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਏ ਜੀ। ਉਹ ਕਿਰਪਾ ਹੈ। ਕਹਿੰਦੇ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਨੇ ਬਾਬਾ ਸਾਹਿਬ ਸਿੰਘ ਬੇਦੀ ਨੂੰ ਆਖਿਆ ਸੀ, ਦੇਖੋ ਮੈਂ ਐਡਾ ਵੱਡੇ ਕਿਲੇ ਤਿਆਰ ਕੀਤੇ ਆ, ਇੰਨਾ ਮੇਰੇ ਕੋਲ ਖਜ਼ਾਨਾ ਹੈ, ਵਾਹਿਗੁਰੂ ਦੀ ਬੜੀ ਕਿਰਪਾ, ਇੰਨੇ ਅਨਾਜ ਦੇ ਭੰਡਾਰ ਭਰੇ ਆ, ਵਾਹਿਗੁਰੂ ਦੀ ਬੜੀ ਕਿਰਪਾ ਹੈ। ਉਹਨਾਂ ਨੇ ਆਖਿਆ ਸੀ ਮਹਾਰਾਜਾ ਰਣਜੀਤ ਸਿੰਘ ਉਦਣ ਆਖੀਂ ਜਿੱਦਣ ਤੈਨੂੰ ਜਪਜੀ ਸਾਹਿਬ ਕੰਠ ਹੋਇਆ ਕਿ ਵਾਹਿਗੁਰੂ ਦੀ ਮੈਨੂੰ ਬੜੀ ਕਿਰਪਾ ਹੈ। ਕਿਰਪਾ ਤਾਂ ਤੁਹਾਡੇ ਉੱਪਰ ਹੈ ਸਾਧ ਸੰਗਤ ਜੀ, ਜੋ ਸੰਗਤ ਕਰਦੇ ਹੋ, ਕਿਰਪਾ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਹੋ, ਬਾਣੀ ਪੜ੍ਹਦੇ ਹੋ, ਇਸ ਤੋਂ ਵੱਡੀ ਕਿਰਪਾ ਕੀ ਹੋ ਸਕਦੀ।
ਇਹ ਸਤਿਗੁਰੂ ਸਿਖਾ ਰਹੇ ਆ, ਕਹਿੰਦੇ ਇਹ ਨਾ ਆਖੇ ਕਿ ਮੈਂ ਕਰ ਰਿਹਾ। ਕਹਿੰਦੇ ਪ੍ਰਭ ਕਿਰਪਾ ਤੇ ਹਰ ਹਰ ਧਿਆਵੋ, ਪ੍ਰਭੂ ਦਇਆ ਤੇ ਮੰਗਲ ਗਾਵੋ। ਮੰਗਲ ਭਾਵ ਉਹਦੇ ਮੈਂ ਖੁਸ਼ੀ ਦੇ ਗੀਤ ਗਾ ਰਿਹਾ। ਹੁਣ ਸਤਿਗੁਰੂ ਜੀ ਇੱਕ ਹੋਰ ਸਾਡਾ ਸਵਾਲ ਹੱਲ ਕਰ ਰਹੇ ਆ। ਊਠਤ ਬੈਠਤ ਸੋਵਤ ਜਾਗਤ, ਹਰ ਧਿਆਈਐ ਸਗਲ ਅਵਰਦਾ ਜੀਉ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਸ ਪਰਮੇਸ਼ਰ ਨੂੰ ਧਿਆਉਣਾ ਹੈ। ਹੁਣ ਕਈ ਤਰ੍ਹਾਂ ਦੇ ਸਾਡੇ ਸਵਾਲ ਹੁੰਦੇ ਆ, ਕਿਹੜੇ ਪਾਸੇ ਮੂੰਹ ਕਰਕੇ ਸਿਮਰਨ ਕਰਨਾ ਚਾਹੀਦਾ, ਕਿੰਨਾ ਕੁ ਸਿਮਰਨ ਕਰਨਾ ਚਾਹੀਦਾ। ਸਤਿਗੁਰੂ ਕਹਿੰਦੇ ਊਠਤ ਬੈਠਤ ਸੋਬਤ ਜਾਗਤ, ਹਰ ਧਿਆਈਏ ਸਗਲ ਅਵਰਦਾ ਜੀਉ। ਅਵਰਦਾ ਮਤਲਬ ਜਿੰਨੀ ਉਮਰ ਹੈ ਉਹਨੂੰ ਜਪਦਾ ਰਹੇ, ਉਸ ਪਰਮਾਤਮਾ ਨੂੰ ਯਾਦ ਕਰਦਾ ਰਹੇ। ਮੈਨੂੰ ਅੱਜ ਇੱਕ ਭੈਣ ਜੀ ਮਿਲ ਗਈ, ਅੰਮ੍ਰਿਤ ਛਕਿਆ ਉਹਨੇ ਨਵਾਂ ਨਵਾਂ ਹਲੇ। ਕਹਿਣ ਲੱਗੇ ਮੇਰੀ ਭੈਣ ਰਹਿੰਦੀ ਫਲਾਨੇ ਸ਼ਹਿਰ ਦੇ ਵਿੱਚ, ਉਹ ਕਹਿੰਦੀ ਆ ਨਿਤਨੇਮ ਕਰਨ ਦੀ ਲੋੜ ਕੋਈ ਨਹੀਂ, ਸਾਡੇ ਬਾਬਾ ਜੀ ਕਹਿੰਦੇ ਸਿਮਰਨ ਹੀ ਕਰਨਾ ਚਾਹੀਦਾ। ਮੈਂ ਕਿਹਾ ਚੰਗਾ ਬਾਬਾ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਮੰਨਦਾ। ਮੈਂ ਕਿਹਾ ਤੁਸੀਂ ਅੰਮ੍ਰਿਤ ਛਕਿਆ ਸੀ ਨਾ, ਤੇ ਗੁਰੂ ਪੰਥ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਗੁਰੂ ਪੰਥ ਨੇ ਤੁਹਾਨੂੰ ਹੁਕਮ ਕੀਤਾ ਸੀ ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰਨਾ। ਸੁਖਮਨੀ ਸਾਹਿਬ ਪੜ੍ਹੋ, ਸਹਿਜ ਪਾਠ ਕਰੋ, ਸਿਮਰਨ ਕਰੋ। ਮੈਂ ਕਹਿੰਦਾ ਹਰੇਕ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਆ ਜਿਹੜੇ ਨਵੇਂ ਨਵੇਂ ਢੰਗ ਤਰੀਕੇ ਵਰਤੇ ਜਾਂਦੇ ਆ ਨਾ, ਤੇ ਉਹ ਲੋਕਾਂ ਨੂੰ ਭਰਮਤ ਕਰ ਦਿੰਦੇ। ਉਹ ਕਹਿੰਦੇ 2 ਮਹੀਨੇ ਹੋ ਗਏ ਮੈਂ ਪਾਠ ਹੀ ਨਹੀਂ ਕੀਤਾ। ਹੁਣ ਸਤਿਗੁਰੂ ਜੀ ਇੱਥੇ ਜਵਾਬ ਦੇ ਰਹੇ, ਕਹਿੰਦੇ ਊਠਤ ਬੈਠਤ ਸੋਬਤ ਜਾਗਤ। ਤੇ ਮੈਂ ਫਿਰ ਪੁੱਛਿਆ, ਮੈਂ ਕਿਹਾ ਤੁਹਾਡੀ ਭੈਣ ਨਹੀਂ ਕਰਦੀ ਪਾਠ? ਕਹਿੰਦੇ ਉਹ ਪਹਿਲੋਂ ਕਰਦੀ ਸੀ। ਤੇ ਮੈਂ ਕਿਹਾ ਉਹਨੂੰ ਵੀ ਕਹੋ ਕਰੋ ਨਿਤਨੇਮ, ਇਹ ਗੁਰੂ ਦਾ ਹੁਕਮ ਹੈ। ਸਤਿਗੁਰੂ ਨੇ ਅੰਮ੍ਰਿਤ ਛਕਾ ਕੇ ਨਹੀਂ ਆਖਿਆ ਸੀ ਸਿਮਰਨ ਕਰਨਾ, ਸਤਿਗੁਰ ਨੇ ਨਿਤਨੇਮ ਦੀਆਂ ਬਾਣੀਆਂ ਪੜ੍ਹਨੀਆਂ। ਜਦੋਂ ਤੁਹਾਡਾ ਜੀਵਨ ਘੜਿਆ ਜਾਏਗਾ ਨਾ, ਤੁਹਾਡੇ ਹਮੇਸ਼ਾ ਤੁਹਾਡੇ ਜ਼ਬਾਨ ਦੇ ਵਿੱਚ ਤੁਹਾਡਾ ਹਿਰਦਾ ਵਾਹਿਗੁਰੂ ਵਾਹਿਗੁਰੂ ਕਰੇਗਾ, ਜਿਹਨੂੰ ਸਤਿਗੁਰ ਕਹਿੰਦੇ ਗੁਰਮੁਖ ਰੋਮ ਰੋਮ ਹਰ ਧਿਆਵੇ। ਜੇ ਅਸੀਂ ਪੜ੍ਹਾਈ ਨਹੀਂ ਕੀਤੀ, ਇਹ ਪੜ੍ਹਾਈ ਆ 1430 ਅੰਕ ਜਿਹੜੇ, ਐਡੀ ਵੱਡੀ ਮਿਹਨਤ ਹੈ। ਬਾਣੀ ਸਾਡਾ ਗੁਰੂ ਹੈ, ਗੁਰ ਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਦੇਖੋ ਨਾ ਜਵਾਬ ਮਿਲ ਗਿਆ ਨਾ, ਕਹਿੰਦੇ ਊਠਤ ਬੈਠਤ ਸੋਬਤ ਜਾਗਤ, ਹਰ ਧਿਆਈਏ ਸਗਲ ਅਵਰਦਾ ਜੀਉ। ਫਿਰ ਕਹਿਣ ਲੱਗੇ, ਉਹ ਕਹਿੰਦੇ ਉਹਨਾਂ ਕੇ 2.5 ਘੰਟੇ ਕਰਨਾ, ਫਿਰ ਤੁਸੀਂ ਅੱਧਾ ਅੱਧਾ ਘੰਟਾ ਵੀ ਕਰ ਸਕਦੇ ਜਦੋਂ ਟਾਈਮ ਮਿਲ ਜਾਏ। ਤੇ ਗੁਰੂ ਸਾਹਿਬ ਕੀ ਕਹਿ ਰਹੇ ਆ? ਕਹਿੰਦੇ ਭਾਈ ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ, ਜਿੰਨੇ ਤੱਕ ਸਵਾਸ ਚੱਲਦੇ। ਵੀ 2.5 ਘੰਟੇ ਤੂੰ ਸਵਾਸ ਲੈਣਾ, 24 ਘੰਟੇ ਉਹਨੂੰ ਯਾਦ ਕਰਨਾ, ਤੈਨੂੰ ਜਗਾਉਣ ਵਾਲਾ, ਤੈਨੂੰ ਸੁਲਾਉਣ ਵਾਲਾ, ਤੈਨੂੰ ਖਵਾਉਣ ਵਾਲਾ ਤੇ ਪਰਮੇਸ਼ਰ, ਉਹਨੂੰ ਭੁੱਲ ਜਾਏਗਾ ਸਿਰਫ 2.5 ਘੰਟੇ। ਸਤਿਗੁਰੂ ਕਹਿ ਰਹੇ ਆ, ਊਠਤ ਬੈਠਤ ਸੋਵਤ ਜਾਗਤ ਹਰ ਧਿਆਈਏ ਸਗਲ ਅਵਰਦਾ ਜੀਉ। ਜਿੰਨੀ ਤੇਰੀ ਉਮਰ ਹੈ ਉਹਨੂੰ ਜਪਦਾ ਰਹਿ। ਨਾਮ ਔਖਦ ਮੋਕੋ ਸਾਧੂ ਦੀਆ। ਮੇਰੇ ਗੁਰੂ ਨੇ ਇਹ ਨਾਮ ਔਖਦ ਦਿੱਤਾ। ਨਾਮ ਔਖਦ ਮੋਕੋ ਸਾਧੂ ਦੀਆ, ਕਿਲਵਿਖ ਕਾਟੇ ਨਿਰਮਲ ਥੀਆ। ਜਦੋਂ ਨਾਮ ਜਪੇਗਾ ਤੇਰੇ ਪਾਪ ਕੱਟੇ ਜਾਣਗੇ, ਤੇਰਾ ਜੀਵਨ ਨਿਰਮਲ ਹੋ ਜਾਏਗਾ। ਕਿਲਵਿਖ ਕਾਟੇ ਨਿਰਮਲ ਥੀਆ, ਆਨੰਦ ਭਇਆ ਨਿਕਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਉ। ਤੇਰੇ ਜੀਵਨ ਵਿੱਚ ਖੇੜਾ ਆ ਜਾਏਗਾ, ਤੇਰੀਆਂ ਹਉਮੈ ਦੀਆਂ ਪੀੜਾਂ ਖਤਮ ਹੋ ਜਾਣਗੀਆਂ ਜਿਹੜੀਆਂ ਤੈਨੂੰ ਰੱਬ ਨਾਲ ਨਹੀਂ ਜੁੜਨ ਦਿੰਦੀਆਂ। ਆਨੰਦ ਭਇਆ ਨਿਕਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਉ। ਸਾਰੇ ਤੇਰੇ ਦੁੱਖ ਦਰਦ ਖਤਮ ਹੋ ਜਾਣ। ਜਿਸ ਕਾ ਅੰਗ ਕਰੇ ਮੇਰਾ ਪਿਆਰਾ। ਹੁਣ ਜਿਹਦੇ ਵੱਲ ਹੋ ਜਾਂਦਾ ਨਾ ਪਰਮੇਸ਼ਰ, ਸੋ ਮੁਕਤਾ ਸਾਗਰ ਸੰਸਾਰ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸ਼ੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਿਸ ਕਾ ਅੰਗ ਕਰੇ ਮੇਰਾ ਪਿਆਰਾ। ਆਪਾਂ ਕਹਿੰਦੇ ਨਾ ਫਲਾਨਾ ਸ਼ਹਿਰ ਦੇ ਵਿੱਚ ਬੜੇ ਲੋਕ ਹੁੰਦੇ ਆ, ਲੱਖਾਂ ਦੀ ਆਬਾਦੀ ਹੁੰਦੀ ਹੈ, ਪਰ ਜਿਹੜਾ ਸਾਡਾ ਨਜ਼ਦੀਕੀ ਹੁੰਦਾ ਹੈ, ਪਰਮ ਮਿੱਤਰ ਹੁੰਦਾ ਹੈ ਜਾਂ ਰਿਸ਼ਤੇਦਾਰ ਹੁੰਦਾ ਹੈ, ਦੁੱਖ ਹੁੰਦਾ ਤੇ ਸਾਡੇ ਕੋਲ ਭੱਜ ਕੇ ਆਉਂਦਾ ਹੈ। ਇਸੇ ਤਰ੍ਹਾਂ ਉਹ ਉਸ ਤੋਂ ਵੀ ਪਰਮਾਤਮਾ ਇਸ ਤੋਂ ਵੀ ਨੇੜੇ ਹੈ। ਉਹ ਪਰਮੇਸ਼ਰ ਜਿਹੜਾ ਹੈ, ਜਿਹਨੂੰ ਆਪਾਂ ਕਹਿੰਦੇ ਸਦਾ ਅੰਗ ਸੰਗੇ, ਉਹ ਹਮੇਸ਼ਾ ਹੀ ਅੰਗ ਸੰਗ ਹੈ, ਰਹਿਮਤ ਕਰਦਾ, ਬਖਸ਼ਿਸ਼ ਕਰਦਾ। ਗੁਰੂ ਸਾਹਿਬ ਕਹਿੰਦੇ ਹਨ ਭਾਈ ਜਿਸ ਪ੍ਰਮਾਤਮਾ ਜਿਹਤੇ ਕਿਰਪਾ ਕਰਦਾ, ਜਿਹਤੇ ਰਹਿਮਤ ਕਰਦਾ, ਜਾਮ ਗੁਰੂ ਹੈ ਬਲ ਧਨੇ ਕਿਆ ਗਾਰਬ ਦੀਜੇ, ਜਾਮ ਗੁਰੂ ਹੈ ਬਲ ਲੱਖ ਬਾਹੇ ਕਿਆ ਕੀਜੇ। ਲੱਖਾਂ ਬਾਹਾਂ ਵੀ ਉਸ ਦਾ ਕੋੜ ਨਹੀਂ ਵਿਗਾੜ ਸਕਦੀ। ਜਿਸ ਕਾ ਅੰਗ ਕਰੇ ਮੇਰਾ ਪਿਆਰਾ, ਸੋ ਮੁਕਤਾ ਸਾਗਰ ਸੰਸਾਰ, ਉਹ ਸੰਸਾਰ ਦੇ ਵਿੱਚ ਮੁਕਤ ਹੈ। ਕੱਲ੍ਹ ਵੀ ਆਪਾਂ ਬੇਨਤੀ ਕੀਤੀ ਸੀ, ਮੁਕਤ ਕੌਣ ਹੈ? ਸਤਿਗੁਰ ਕਹਿੰਦੇ ਜੀਂਦਿਆਂ ਮੁਕਤ ਹੋਣਾ ਹੈ, ਜੀਂਦਿਆਂ ਮੁਕਤ ਹੋਣਾ ਹੈ, ਜੀਵਨ ਮੁਕਤ ਜਿਹਨੂੰ ਸਤਿਗੁਰ ਨੇ ਕਿਹਾ। ਸਾਹਿਬ ਜੀ ਕਹਿੰਦੇ ਹਨ ਭਾਈ ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰ ਦਿੰਦਾ ਹੈ, ਜਿਸ ਕਾ ਅੰਗ ਕਰੇ ਮੇਰਾ ਪਿਆਰਾ, ਪਿਆਰਾ ਬਣ ਗਿਆ ਨਾ, ਸੋ ਮੁਕਤਾ ਸਾਗਰ ਸੰਸਾਰ, ਸਤ ਕਰੇ ਜਿਨ ਗੁਰੂ ਪਛਾਤਾ। ਜਿਨ੍ਹਾਂ ਨੇ ਸਤ ਕਰਕੇ ਆਪਣੇ ਗੁਰੂ ਨੂੰ ਪਛਾਣਿਆ, ਪੂਰਨ ਵਿਸ਼ਵਾਸ ਰੱਖਿਆ ਕਿ ਮੇਰਾ ਸਤਿਗੁਰੂ ਸਮਰੱਥ ਹੈ, ਸਭ ਕੁਝ ਕਰ ਸਕਦਾ ਹੈ। ਸਤ ਕਰੇ ਜਿਨ ਗੁਰੂ ਪਛਾਤਾ, ਵੀ ਜੋ ਉਹਨੂੰ ਚੰਗਾ ਲੱਗਦਾ ਹੈ ਉਹ ਕਿਰਪਾ ਕਰਦਾ ਹੈ। ਅਸੀਂ ਤਾਂ ਬਾਅਦ ਵਿੱਚ ਪਹੁੰਚਦੇ ਹਾਂ, ਪਹਿਲਾਂ ਪਹੁੰਚ ਜਾਂਦਾ ਹੈ। ਉਹ ਹਮੇਸ਼ਾ ਸਾਡੇ ਤੇ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ। ਸਭ ਕਹਿੰਦੇ ਸਤ ਕਰੇ ਜਿਨ ਗੁਰੂ ਪਛਾਤਾ। ਉਹਨੂੰ ਨੇੜੇ ਸਮਝੀਏ ਕਿ ਪ੍ਰਮਾਤਮਾ ਦੂਰ ਨਹੀਂ ਹੈ, ਉਹਨੂੰ ਧਿਆਉਣਾ ਹੈ, ਉਹਦੀ ਰਹਿਮਤ ਨੂੰ ਪ੍ਰਾਪਤ ਕਰਨਾ ਹੈ। ਸਤ ਕਰੇ ਜਿਨ ਗੁਰੂ ਪਛਾਤਾ, ਜਿਨ੍ਹਾਂ ਨੇ ਸਤ ਕਰਕੇ ਆਪਣੇ ਗੁਰੂ ਨੂੰ ਪਛਾਤਾ ਹੈ। ਸੋ ਕਾਹੇ ਕੋ ਡਰਦਾ ਜੀਉ, ਫਿਰ ਉਹਨੂੰ ਕਾਹਦਾ ਡਰ ਹੈ? ਸੋ ਡਰੇ ਜੇ ਪਾਪ ਕਮਾਵਦਾ, ਧਰਮੀ ਵਿਕਸੀਤ, ਧਰਮੀ ਹਮੇਸ਼ਾ ਖੇੜੇ ਵਿੱਚ ਹੈ। ਡਰ ਉਹਨੂੰ ਹੈ ਜਿਹੜਾ ਪਾਪ ਕਰਦਾ। ਗੁਰੂ ਸਾਹਿਬ ਕਹਿੰਦੇ ਸਤ ਕਰੇ ਜਿਨ ਗੁਰੂ ਪਛਾਤਾ, ਸੋ ਕਾਹੇ ਕੋ ਡਰਦਾ ਜੀਉ। ਅੱਜ ਜਿੰਨਾ ਵੀ ਕੁਛ ਹੈ ਗੁਰੂ ਨੂੰ ਨਹੀਂ ਪਛਾਣਿਆ ਤੇ ਸਾਰਾ ਕੁਝ ਜਿਹੜੇ ਸਾਡੇ ਹੁਣ ਬਾਣੀ ਪੜ੍ਹ ਕੇ ਵੀ ਅਸੀਂ ਧਾਗੇ ਤਵੀਤਾਂ ਤੇ ਵਿਸ਼ਵਾਸ ਕਰਦੇ ਹਾਂ, ਮੁੰਦਰੀਆਂ ਤੇ ਵਿਸ਼ਵਾਸ ਕਰਦੇ ਹਾਂ, ਦਿਨਾਂ ਤੇ ਵਿਸ਼ਵਾਸ ਕਰਦੇ ਹਾਂ। ਇਹੀ ਉਹਦਾ ਕਾਰਨ ਹੈ, ਡਰਨ ਦਾ ਕਾਰਨ ਹੈ ਕਿ ਪਤਾ ਨਹੀਂ ਕੀ ਹੋ ਜਾਣਾ। ਸਾਹਿਬ ਕਹਿੰਦੇ ਗੁਰੂ ਨੂੰ ਪਛਾਣ, ਸਤ ਕਰੇ ਜਿਨ ਗੁਰੂ ਪਛਾਤਾ, ਸੋ ਕਾਹੇ ਕੋ ਡਰਦਾ ਜੀਉ। ਜਬ ਤੇ ਸਾਧੂ ਸੰਗਤ ਪਾਏ, ਜਬ ਤੇ ਗੁਰੂ ਦੀ ਸੰਗਤ ਪ੍ਰਾਪਤ ਹੋ ਗਈ ਨਾ, ਜਬ ਤੇ ਸਾਧੂ ਸੰਗਤ ਪਾਏ, ਤੇ ਗੁਰੂ ਕਿੱਡੀ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਜਿੱਦਾਂ ਮੈਂ ਬੇਨਤੀ ਕੀਤੀ ਨਾ, ਊਠਤ ਬੈਠਤ ਸੋਭਤ ਜਾਗਤ ਹਰ ਧਿਆਈਏ ਸਗਲ ਅਵਰਦਾ ਜੀਉ। ਹੁਣ ਇਹਦੇ ਉੱਪਰ ਵੀ ਕਈ ਲੋਕ ਸਵਾਲ ਕਰਦੇ ਆ, ਜਿੱਦਾਂ ਬਾਣੀ ਵਿੱਚ ਹੁੰਦਾ ਆਠ ਪਹਿਰ ਪ੍ਰਭ ਆਪਣਾ ਧਿਆਈਏ, ਵੀ ਅੱਠੇ ਪਹਿਰ ਗੁਰਦੁਆਰੇ ਬੈਠੇ ਰਹੀਏ, ਵੀ ਅੱਠੇ ਪਹਿਰ ਬਾਣੀ ਪੜ੍ਹਦੇ ਰਹੀਏ।
ਗੁਰੂ ਸਾਹਿਬ ਕਹਿੰਦੇ ਭਾਈ ਕਿੰਨੀਆਂ ਉਦਾਹਰਨਾਂ ਦਿੱਤੀਆਂ ਮੇਰੇ ਸਤਿਗੁਰੂ ਜੀ ਨੇ। ਕਹਿੰਦੇ ਤੂੰ ਆਪਣਾ ਘਰ ਦੇਖੇਗਾ ਨਾ, ਜਦੋਂ ਘਰ ਦਾ ਦਰਵਾਜ਼ਾ ਖੋਲ੍ਹੇ ਤੇ ਤੇਰੇ ਮਨ ਵਿੱਚ ਆ ਜਾਏ, ਜਹ ਪ੍ਰਸਾਦ ਵਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਹੈ ਨਾ ਸਿਮਰਨ। ਜਦੋਂ ਤੂੰ ਕੱਪੜੇ ਪਾਵੇਂ, ਕੱਪੜੇ ਪਾ, ਕੋਈ ਮਨਾਹੀ ਨਹੀਂ ਹੈ, ਪਰ ਜਦੋਂ ਕੱਪੜੇ ਪਾਵੇਂ ਤੈਨੂੰ ਰੱਬ ਯਾਦ ਆ ਜਾਏ। ਜਹ ਪ੍ਰਸਾਦ ਪਾਟ ਪਟੰਬਰ ਹੰਢਾਵੇ, ਤਿਸੇ ਤਿਆਗ ਕਤ ਅਵਰ ਲੁਭਾਵੇ। ਜਦੋਂ ਰੋਟੀ ਖਾਣ ਲੱਗੇ ਰੋਟੀ ਖਾ, ਰੱਜ ਕੇ ਖਾ, ਪਰ ਇਹ ਵੀ ਤਾਂ ਯਾਦ ਕਰ। ਇਹ ਅੱਠੇ ਪਹਿਰ ਇਹਦਾ ਮਤਲਬ ਹੈ ਕਿ ਉਠਤ ਬੈਠਤ ਸੋਭਤ ਜਾਗਤ, ਰੋਟੀ ਖਾਣ ਲੱਗਿਆਂ ਵੀ ਯਾਦ ਰਵੇ। ਜਹ ਪ੍ਰਸਾਦ 36 ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਤੇ ਉਹ ਕਿੱਥੇ ਦੂਰ ਹੋਏਗਾ, ਕਿੱਥੋਂ ਮਿਲੇਗੀ ਪ੍ਰਾਪਤੀ? ਕਹਿੰਦੇ ਜਬ ਤੇ ਸਾਧੂ ਸੰਗਤ ਪਾਏ, ਗੁਰ ਭੇਟਤ ਹਉ ਗਈ ਬਲਾਏ। ਹੁਣ ਪਹਿਲੀ ਪੰਕਤੀ ਦਾ ਪ੍ਰਮਾਣ ਆ ਗਿਆ, ਪ੍ਰਭ ਕਿਰਪਾ ਤੇ ਹਰ ਹਰ ਧਿਆਵੋ। ਮੈਂ ਨਹੀਂ ਧਿਆ ਰਿਹਾ, ਮੈਂ ਅੰਮ੍ਰਿਤ ਵੇਲੇ ਨਹੀਂ ਉੱਠ ਰਿਹਾ, ਮੈਂ ਬਾਣੀ ਨਹੀਂ ਪੜ੍ਹ ਰਿਹਾ, ਮੈਂ ਸੰਗਤ ਨਹੀਂ ਕਰ ਰਿਹਾ, ਤੂੰ ਕਰਵਾ ਰਿਹਾ। ਗੁਰੂ ਨੂੰ ਮਿਲਾਂਗੇ ਨਾ, ਗੁਰੂ ਨੂੰ ਮਿਲਣ ਦਾ ਭਾਵ ਹੈ ਕਿ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਉਹਨੂੰ ਅਮਲ ਦੇ ਵਿੱਚ ਲੈ ਕੇ ਆਵਾਂਗੇ। ਗੁਰ ਭੇਟਤ ਹਉ ਗਈ ਬਲਾਏ। ਬਲਾ ਬਲਾ ਬਹੁਤ ਵੱਡੀ ਬਲਾ, ਹਉ ਜਿਹੜੀ, ਹਉਮੈ ਜਿਹੜੀ ਹੈ ਨਾ, ਬੜੀ ਸੂਖਸ਼ਮ ਜਿਹੀ ਚੀਜ਼ ਆ, ਬੜੀ ਜਲਦੀ ਘੇਰ ਲੈਂਦੀ ਹੈ। ਮੈਂ ਕਹਿੰਦੇ ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਫਿਰ ਕਹਿੰਦੇ ਬੰਦਾ ਚਲੋ ਫਿਰ ਆਪਾਂ ਨਾ ਸ਼ਬਦ ਬਦਲ ਦਿੱਤਾ, ਦਾਸ ਨੇ ਇੰਨੇ ਸਾਲ ਸੇਵਾ ਕੀਤੀ, ਦਾਸ ਨਾ ਇੰਨੇ ਪਾਠ ਕਰਦਾ, ਮਤਲਬ ਕਰਨਾ ਕੁਛ ਵੀ ਹੈ, ਕਰਨਾ ਮਤਲਬ ਮੈਂ ਜ਼ਰੂਰ ਸਾਹਮਣੇ ਆ ਜਾਣੀ ਹੈ। ਤੇ ਗੁਰੂ ਸਾਹਿਬ ਮਹਾਰਾਜ ਤੂੰ ਕਰਵਾ ਰਿਹਾ, ਤੇਰੀ ਕਿਰਪਾ, ਤੇਰੀ ਬਖਸ਼ਿਸ਼। ਜਦੋਂ ਕਹਿੰਦਾ ਵਾਹਿਗੁਰੂ ਕਰਵਾ ਰਿਹਾ। ਮੈਂ ਹਮੇਸ਼ਾ ਬੇਨਤੀ ਕਰਦਾ ਬੱਚਿਆਂ ਨੂੰ ਦਿਓ ਚੀਜ਼ਾਂ ਲੈ ਕੇ, ਵਧੀਆ ਤੋਂ ਵਧੀਆ ਲੈ ਕੇ ਦਿਓ। ਇਹ ਨਾ ਆਖੋ ਤੇਰੇ ਨਾਨੇ ਨੇ ਦਿੱਤਾ, ਤੇਰੀ ਨਾਨੀ ਨੇ ਦਿੱਤਾ, ਤੇਰੇ ਦਾਦੇ ਨੇ ਦਿੱਤਾ, ਤੇਰੀ ਦਾਦੀ ਨੇ ਦਿੱਤਾ। ਨਹੀਂ, ਇਹ ਤੈਨੂੰ ਵਾਹਿਗੁਰੂ ਨੇ ਦਿੱਤਾ ਹੈ। ਤੇ ਉਹਦੇ ਅੰਦਰ ਦਿਮਾਗ ਦੇ ਵਿੱਚ ਗੱਲ ਬੈਠ ਜਾਏਗੀ, ਨਹੀਂ, ਦੇਣ ਵਾਲਾ ਉਹ ਵਾਹਿਗੁਰੂ ਹੈ, ਪਰਮੇਸ਼ਰ ਹੈ। ਉਹਨੂੰ ਖਾ ਬਾਈ, ਤੈਨੂੰ ਵਾਹਿਗੁਰੂ ਦੇਣ ਵਾਲਾ ਹੈ। ਅਸੀਂ ਕੌਣ ਹੈ? ਇੱਕ ਵਸੀਲਾ ਹਾਂ। ਤੇ ਜਦੋਂ ਅਸੀਂ ਕਹਿੰਦੇ ਮੈਂ ਕੀਤਾ, ਬੱਚੇ ਕਹਿੰਦੇ ਮੈਂ ਕੀਤਾ, ਬੱਚੇ ਕਹਿੰਦੇ ਤੁਸੀਂ ਕੀ ਕੀਤਾ। ਵੈਸੇ ਹੋਣਾ ਨਹੀਂ ਚਾਹੀਦਾ। ਸਾਰੀ ਉਮਰ ਜਿਹੜੇ ਮਾਂ-ਬਾਪ ਬੱਚਿਆਂ ਨੂੰ ਦੁੱਖ ਸਹੇੜ ਕੇ ਬੱਚਿਆਂ ਨੂੰ ਪਾਲਦੇ ਆ, ਉਹ ਤੁਹਾਡੀ ਇੰਨੇ ਸਾਲਾਂ ਦੀ ਕਮਾਈ ਜਿਹੜੀ ਆ 2 ਸੈਕਿੰਡ ਦੇ ਵਿੱਚ ਖਤਮ ਕਰ ਦਿੰਦੇ ਆ, ਜਦੋਂ ਕਹਿੰਦੇ ਤੁਸੀਂ ਕੀ ਕੀਤਾ। ਹੁੰਦਾ ਨਾ, ਤੁਸੀਂ ਕੀ ਕੀਤਾ ਸਾਡੇ ਵਾਸਤੇ। ਇਹ ਹੋਣਾ ਨਹੀਂ ਚਾਹੀਦਾ। ਉਹ ਹੁੰਦਾ ਕਿਉਂ? ਕਿਉਂਕਿ ਅਸੀਂ ਸਾਰੀ ਜ਼ਿੰਦਗੀ ਮੈਂ ਮੈਂ ਕੀਤਾ, ਉਹ ਵੀ ਮੈਂ ਮੈਂ ਉਹਨਾਂ ਸਿੱਖ ਗਏ, ਉਹਨਾਂ ਨੇ ਵੀ ਮੈਂ ਮੈਂ ਕੀਤਾ। ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਜੋ ਕੀਤਾ ਉਹ ਸਤਿਗੁਰ ਨੇ ਕੀਤਾ। ਉਹਨਾਂ ਦੇ ਅੰਦਰ ਦਿਮਾਗ 'ਚ ਪਾਈ ਹੁੰਦੀ, ਕਿਉਂਕਿ ਉਹਦੀ ਚੀਜ਼ ਆ, ਲੈ ਲਾ ਭਾਈ, ਝਗੜਾ ਹੀ ਨਹੀਂ ਹੋਣਾ, ਭਰਾਵਾਂ ਦਾ ਬਟਵਾਰਾ ਹੋਣਾ, ਲੈ ਲਾ ਵੀ ਤੂੰ ਵੀ ਲੈ ਲਾ, ਤੇ ਇਹ ਤਾਂ ਰੱਬ ਦੀ ਹੈ ਨਾ, ਮੇਰੀ ਥੋੜ੍ਹੇ ਆ। ਜਦੋਂ ਮੈਂ ਮੈਂ ਤੇ ਮੈਂ ਤੇ ਫਿਰ ਕਹਿੰਦੇ ਝਗੜੇ ਹੋਣੇ ਆ ਨਾ। ਸਤਿਗੁਰ ਕਹਿੰਦੇ ਜਬ ਤੇ ਸਾਧੂ ਸੰਗਤ ਪਾਏ, ਗੁਰ ਭੇਟਤ ਹਉ ਗਈ ਬਲਾਏ। ਮੇਰੀ ਹਉ ਦੀ ਬਲਾ ਖਤਮ ਹੋ ਗਈ। ਇਸ ਕਰਕੇ ਸਾਸ ਸਾਸ ਹਰ ਗਾਵੇ ਨਾਨਕ, ਤੇ ਸਵਾਸ ਸਵਾਸ ਕਹਿੰਦੇ ਉਹਨੂੰ ਗਾ, ਤੇ ਫਿਰ ਉਹ ਫਿਕਰ ਨਾ ਕਰੀ, ਇੱਜ਼ਤ ਤੇਰੀ ਉਹਨੇ ਰੱਖਣੀ ਆ। ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਉ। ਜਦੋਂ ਉਹ ਪਰਦਾ ਢੱਕਦਾ, ਦੁਨੀਆ ਜ਼ੋਰ ਲਾ ਲੈ, ਉਹ ਪਰਦੇ ਚੁੱਕ ਨਹੀਂ ਸਕਦੀ। ਸਤਿਗੁਰ ਪਰਦੇ ਢੱਕਣ ਵਾਲਾ ਹੈ। ਸਤਿਗੁਰੂ ਰਹਿਮਤ ਕਰਦਾ, ਕਹਿੰਦੇ ਆਪਣੇ ਜਨ ਕਾ ਪਰਦਾ ਢੱਕ ਕੇ, ਆਪਣੇ ਸੇਵਕ ਕੀ ਸਰ ਪਰ ਰੱਖ ਕੇ। ਸਰ ਪਰ ਮਤਲਬ ਜ਼ਰੂਰ ਰੱਖਿਆ ਕਰਦਾ। ਸਾਹਿਬ ਜੀ ਕਹਿੰਦੇ ਭਾਈ ਸਾਸ ਸਾਸ ਹਰ ਗਾਵੇ ਨਾਨਕ, ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਉ। ਉਹ ਕਿਰਪਾ ਕਰਦਾ ਹੈ। ਪਰ ਇਹ ਕਹਿਣਾ ਕਿ ਮੈਂ ਨਹੀਂ ਕਰ ਰਿਹਾ, ਪ੍ਰਭ ਕਿਰਪਾ ਤੇ ਹਰ ਹਰ ਧਿਆਵੋ, ਪ੍ਰਭੂ ਦਇਆ ਤੇ ਮੰਗਲ ਗਾਵੋ, ਊਠਤ ਬੈਠਤ ਸੋਵਤ ਜਾਗਤ ਹਰ ਧਿਆਈਏ ਸਗਲ ਅਵਰ ਦਾ ਜੀਉ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।